ਹਾਂਜੀ ਸਰ, ਕੀ ਨਾਮ ਜੀ?
ਮੇਰਾ ਨਾਮ ਭਜਨ ਸਿੰਘ ਜੀ। ਮੈਂ ਬੇਟਾ, ਮੈਂ ਪ੍ਰੀਤਮ ਸਿੰਘ ਦਾ ਲੜਕਾ ਹਾਂ ਤੇ ਮੇਰੀ ਕਣਕ ਇਹ 2.5 ਕਿੱਲੇ ਸੀਗੀ। ਇਹ ਤਾਰ ਸ਼ਾਰਟ ਹੋਣ ਦੇ ਨਾਲ, ਬਿਜਲੀ ਦੇ ਨਾਲ ਇਹ ਮੇਰੀ ਸਾਰੀ ਕਣਕ ਸੜ ਕੇ ਸੁਆਹ ਹੋ ਗਈ ਆ। ਤੇ ਮੈਂ ਸਰਕਾਰ ਅੱਗੇ ਬੇਨਤੀ ਕਰਦਾ ਕਿ ਮੈਨੂੰ ਇਹ ਜੋ ਵੀ ਮੇਰਾ ਨੁਕਸਾਨ ਹੋਇਆ, ਮੈਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਸੀ?
ਹਾਂਜੀ, ਆਈਆਂ ਸੀਗੀਆਂ। ਆਈਆਂ ਲੇਟ ਆਈਆਂ, ਪਰ ਆਈਆਂ ਲੇਟ ਆ। ਜਦੋਂ ਥੋੜ੍ਹੀ ਬਹੁਤ ਹੀ ਰਹਿ ਗਈ ਸੀ ਕਣਕ ਸੜ ਕੇ, ਤੇ ਫਿਰ ਆਏ ਜ਼ਰੂਰ ਆ, ਪਰ ਆਏ ਲੇਟ ਆ। ਹਾਂਜੀ।
ਬਿਜਲੀ ਵਿਭਾਗ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਿਜਲੀ ਬਾਰਿਆਂ ਨੇ ਇਹ ਕਹਿਣਾ ਚਾਹੁੰਦੇ ਆ ਵੀ ਤਾਰਾਂ ਬਹੁਤ ਨੀਵੀਆਂ ਸੀ ਇਹ, ਉਹਦੇ ਹੋਣ ਕਾਰਨ ਝੋਲ ਝੋਲ ਮਾਰ ਗਈਆਂ, ਹਵਾ ਚੱਲਦੀ ਸੀ, ਉਸ ਕਾਰਨ ਸਾਡੀ ਇਹ ਕਣਕ ਸੜੀ ਆ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ?
2.5 ਕਿੱਲੇ ਦਾ ਨੁਕਸਾਨ ਆ ਜੀ ਸਾਡਾ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਸਰਕਾਰ ਕੋਲ ਮੰਗ ਵਾ, ਜਿੰਨਾ ਵੀ ਸਾਡਾ ਨੁਕਸਾਨ ਹੋਇਆ ਸਾਨੂੰ ਦਿੱਤਾ ਜਾਵੇ।
ਵੱਧ ਤੋਂ ਵੱਧ।
ਕਿੰਨਾ ਕੁ ਟਾਈਮ ਲੱਗਿਆ ਅੱਗ ਬੁਝਾਉਣ ਨੂੰ?
ਅੱਗ ਬੁਝਾਉਣ ਨੂੰ ਤਾਂ ਕਾਫੀ ਸਾਡਾ ਟਾਈਮ ਲੱਗਾ, ਪਿੰਡ ਦੇ ਸਾਰੇ।
10-20 ਕੁ ਮਿੰਟਾਂ 'ਚ ਹੀ ਕੰਮ ਸਾਰਾ ਹੀ ਹੋ ਗਿਆ।
ਹਾਂਜੀ, ਹਾਂਜੀ।